ਮੇਰੀ ਬੇਟੀ ਪ੍ਰਗਤੀ ਹੈ ਉਹ ਗਈ ਸੀ ਇੱਥੇ ਐਸਡੀ ਕਾਲਜ ਖਾਨਮਨ ਰੋਡ ਪੜ੍ਹਦੀ ਹੈ ਐ ਸੋਮਵਾਰ ਸਵੇਰੇ 9 ਵਜੇ ਗਈ ਸੀ ਬੇਟਾ ਛੱਡ ਕੇ ਆਇਆ ਸੀ ਜਦੋਂ ਉਹਨੂੰ 2 ਵਜੇ ਲੈਣ ਗਿਆ ਹੈਗਾ ਤੇ ਕਾਲਜ ਵਾਲਿਆਂ ਤੋਂ ਪਤਾ ਲੱਗਾ ਕਿ ਉਹ 11 ਵਜੇ 11:30 ਵਜੇ ਉਹ ਘਰ ਚ ਲੱਗੀ ਹੈ ਪਰ ਘਰ ਨਹੀਂ ਪਹੁੰਚੀ ਫਿਰ ਉਹਦੇ ਅਸੀਂ ਇੱਥੇ ਕਾਲਜ ਚ ਜਾ ਕੇ ਦੁਬਾਰਾ ਪੁੱਛਿਆ ਤੇ ਉਹਨਾਂ ਨੇ ਸਾਨੂੰ ਰਿਕਾਰਡਿੰਗ ਕਾਰਡ ਕੇ ਦਿਖਾਈ ਸੀ ਕਿ ਆ ਦੇਖੋ ਈ ਰਿਕਸ਼ਾ ਚ ਬੈ ਕੇ ਉਹ ਸਾਢੇ 11 ਵਜੇ ਚਲੇ ਗਈ ਆ 2 ਵਜੇ ਅਸੀਂ ਬੇਟਾ ਜਾਂਦਾ ਲੈਣੋਂ ਨੂੰ 2 ਵਜੇ ਬੇਟਾ ਲੈਣ ਗਿਆ ਉੱਥੇ ਤੇ ਜਦੋਂ ਉੱਥੇ ਪਹੁੰਚਿਆ ਉਹ ਤਾਂ ਉੱਥੇ ਉਹ ਨਹੀਂ ਸੀ ਹੈਗੀ ਉਹਨਾਂ ਨੇ ਸਕਿਉਰਟੀ ਗਾਰਡ ਨੂੰ ਪੁੱਛਿਆ ਸਕਿਉਰਟੀ ਗਾਰਡ ਨੇ ਦੱਸਿਆ ਕਿ ਸਾਢੇ 11 ਵਜੇ ਉਹ ਮਰਖਲ ਈ ਰਿਕਸ਼ਾ ਚ ਬੈ ਕੇ ਚਲੀ ਗਈ ਆ ਅਸੀਂ ਉਸ ਦੌਰਾਨ ਸਾਰੀ ਉੱਥੇ ਕੋਲਜ ਦੇ ਛਾਲਵੀਂ ਕਰਨ ਲੱਗ ਪਏ ਫਿਰ ਉਹਨਾਂ ਨੇ ਆਪਣੇ ਕੋਲਜ ਵਾਲਿਆਂ ਨੇ ਪ੍ਰਿੰਸੀਪਲ ਨੇ ਬੁਲਾ ਕੇ ਉਹਦੀ ਰਿਕਾਰਡਿੰਗ ਚੈੱਕ ਕਰਾਈਏ ਸਾਨੂੰ ਰਿਕਾਰਡਿੰਗ ਚੈੱਕ ਕਰਾ ਕੇ ਦੱਸਿਆ ਕਿ ਆ ਦੇਖੋ ਇਹ ਲੜਕੀ ਬੈ ਕੇ ਈ ਰਿਕਸ਼ਾ ਚ ਜਾ ਰਹੀ ਆ ਉਸ ਦੌਰਾਨ ਹੀ ਉਹ ਸਾਰੇ ਰਿਕਸ਼ਾ ਦੇ ਮਰਕੀ ਸਾਰਾ ਪਤਾ ਕੀਤਾ ਤੋਈ ਰਿਕਸ਼ਾ ਵਾਲੇ ਨੇ ਦੱਸਿਆ ਸਾਨੂੰ ਕਿ ਮੈਂ ਉਹਨੂੰ ਹਰਮੰਗ ਚ ਉਤਾਰਿਆ ਫਿਰ ਉਹਦੇ ਬਾਅਦ ਅਸੀਂ ਸਾਰਾ ਮਰਕੀ ਜਿੰਨੇ ਤਿਹੜੀ ਰੋਡ ਤੇ ਕੈਮਰੇ ਹੈ ਗਿਆ ਉੱਥੇ ਸ਼ਾਂਬੀਨ ਕਰਨੀ ਸ਼ੁਰੂ ਕੀਤੀ ਆ ਸੋਮਵਾਰ ਅਸੀਂ ਪੁਲਿਸ ਨੂੰ ਵੀ ਐਪਲੀਕੇਸ਼ਨ ਦਿੱਤੀ ਆ ਪੁਲਿਸ ਵਾਲੇ ਆਏ ਸੀ ਉਹਨਾਂ ਨੇ ਗੱਲਬਾਤ ਕੀਤੀ ਇੱਕ ਘੰਟਾ ਸਾਡੇ ਨਾਲ ਰਹਿ ਆ ਥੋੜੀ ਉਹਨਾਂ ਨੇ ਸ਼ਾਂਬੀਨ ਕੀਤੀ ਆ ਉਹ ਬਾਅਦ ਉਸ ਤੋਂ ਬਾਅਦ ਨਹੀਂ ਸਾਡੇ ਕੋ ਆਏ ਗੱਲਬਾਤ ਨਹੀਂ ਹੋਈ ਹੈ ਗੀ ਉਹਨਾਂ ਸਿਰਫ ਉਹਦੇ ਆਪਣੇ ਕਾਲਜ ਵਿੱਚ ਇੱਕ ਸਬਜੈਕਟ ਤੇ ਨੰਬਰ ਘਟਾਏ ਸੀ ਉਹਦੇ ਬਾਰੇ ਉਹਨਾਂ ਨੇ ਮਰਕੀ ਅਸੀਂ ਉਹਨੂੰ ਘਰ ਕਿਹਾ ਸੀ ਕਿ ਬੇਟਾ ਰਾਮਨਾ ਪੜੀਦਾ ਐ ਇਦਾਂ ਕਲਾਸ ਨਹੀਂ ਕਰਨੀ ਤੂੰ ਨਹੀਂ ਪੜ ਸਕਦੀ ਘਰ ਟਿਊਸ਼ਨ ਰੱਖ ਲੈ ਤਾਂ ਹਾਂ ਤੇ ਉਹ ਮਰਕੀ ਉਹਨੇ ਦੁਬਾਰਾ ਉੱਥੇ ਕਾਲਜ ਜਾਂ ਕਿਸੇ ਬੱਚੇ ਨਾਲ ਗੱਲ ਕੀਤੀ ਹੈਗੀ ਆ ਉਹਨੇ ਸਾਨੂੰ ਦੱਸਿਆ ਬੱਚੇ ਨੇ ਕਿ ਆਹ ਗੱਲ ਤੋਂ ਥੋੜੀ ਉਹ ਮਾਂ ਨੂੰ ਗੱਲ ਹੈਗੀ ਆ ਤੇ ਉਹਦੇ ਬਾਅਦ ਉਹ ਅਸੀਂ ਕੱਲ ਕੈਮਰੇ ਚੈੱਕ ਕੀਤੇ ਤਿਗੜੀ ਰੋਡ ਦੇ ਉੱਤੇ ਕੋਈ 4-5 ਕੈਮਰੇ ਚੈੱਕ ਕੀਤੇ ਉਹਦੇ ਵਿੱਚ ਈ ਰਿਕਸ਼ਾ ਚ ਪਹਿਲਾਂ ਬੱਸ ਸਟੈਂਡ ਗਈ ਐ ਬੱਸ ਸਟੈਂਡ ਤੋਂ ਵਾਪਸ ਆਏ ਆ ਉਥੇ ਮਰਕੀ ਉਹਨਾਂ ਨੇ ਦੋ ਲੜਕੀਆਂ ਉਥੇ ਬੱਸ ਸਟੈਂਡ ਤੋਂ ਉਤਾਰੀਆਂ ਇਹ 릭ਸ਼ਾ ਚ ਬਾਕੇ ਗੁਰਦਾਸਪੁਰ ਵਾਪਸ ਆਈ ਹੈ ਉਹਦੇ ਦੌਰਾਨ ਇੱਕ ਸਿੰਘ ਫਾਊਂਡੇਸ਼ਨ ਹੈਗੀ ਆ ਉਹਨਾਂ ਦੇ ਕੈਮਰੇ ਚਾ ਕੀਤੇ ਸੀ ਉਹਦੇ ਵਿੱਚ ਬਿਲਕੁਲ ਕਲੀਅਰ ਉਹ 릭ਸ਼ਾ ਚ ਬੈਠੀ ਹੋਈ ਹੈ ਵਾਪਸ ਆ ਰਹੀ ਹੈ ਉਸ ਤੋਂ ਬਾਅਦ ਵੀ ਮਾਰਟ ਲੱਗ ਗਿਆ ਕੇ ਉਹ 릭ਸ਼ਾ ਚ ਫਿਰ ਅਸੀਂ ਚੱਕ ਕੇ ਕੀਤਾ ਉਹਨਾਂ ਦਾ ਸਾਰਾ ਵੀਡੀਓ ਉਹਦੇ ਵਿੱਚ ਵੀ ਉਹ 릭ਸ਼ਾ ਚ ਬੈਠੀ ਹੋਈ ਹੈ ਪਰ ਜਦੋਂ ਉਸ ਤੋਂ ਅੱਗੇ ਆਜੋ ਹਰਮਨ ਚੌਂਕ ਤੱਕ ਉੱਥੋਂ ਅੱਗੇ 릭ਸ਼ਾ ਖਾਲੀ ਹੋ ਗਿਆ ਉਹਦੇ ਵਿੱਚੋਂ ਦੁਬਾਰਾ ਨਹੀਂ ਬੈਠੀ ਨਜ਼ਰ ਆਈ ਸਾਨੂੰ ਪ੍ਰਸ਼ਾਸਨ ਕੋ ਮੰਗ ਕਰਦੇ ਆ ਕਿ ਸਾਡੀ ਇੱਤ ਮਤ ਕੀਤੀ ਜਾਏ ਕਿ ਜੋ ਵੀ ਬੰਦੀ ਕਾਰਵਾਈ ਆ ਉਕਰਨਾ ਕੇ ਉਹ ਚੈੱਕ ਕਰਨ ਬੇਟੀ ਮੱਕੀ ਲੱਭਣ ਕਿੱਥੇ ਹੈਗੀ ਆ ਕਿੱਥੇ ਨਹੀਂ ਅਸੀਂ ਆਪਣੇ ਲੈਵਲ ਤੇ ਪੂਰੀ ਕੋਸ਼ਿਸ਼ ਕਰਦੇ ਪਏ ਲੱਭਣ ਦੀ ਪਰ ਸਾਨੂੰ ਅਜੇ ਤੱਕ ਕੋਈ ਉਹਦਾ ਸੁਰਾਗ ਨਹੀਂ ਮਿਲਿਆਗਾ ਸੋਮਵਾਰ ਦੇ ਗੁੰਮ ਹੋਈ ਆ ਅੱਜ ਬੋਧਵਾਰ ਹੋ ਗਿਆ ਅਜੇ ਤੱਕ ਕੋਈ ਪਤਾ ਨਹੀਂ ਕਿੱਥੇ ਆ ਕਿੱਥੇ ਨਹੀਂ ਹੈਗੀ ਪੂਰੀ ਦਿਨ 20 ਸਾਲ ਲੇ ਜਾਗੀ ਆ ਉਹ ਆਪਣੀ ਯੂਨੀਫਾਰਮ ਦੇ ਵਿੱਚ ਹੈਗੀ ਆ ਬਲੈਕ ਰੰਗ ਦੀ ਪੈਂਟ ਪਾਈ ਆ ਵਾਈਟ ਸ਼ਰਟ ਪਾਈ ਆ ਸਪੋਰਟ ਸ਼ੂਜ਼ ਪਾਏ ਉਹਨੇ ਬਲੈਕ ਕਲਰ ਦੇ ਔਰ ਇੱਕ ਆਪਣਾ ਉਹ ਕੋ ਬਕਸਾ ਆਪਣਾ ਬਕਸਾ ਦਾ ਵਾਲਾ ਬੈਗ ਉਹਦੇ ਮੋਬਿਲ ਦੇ ਉੱਪਰ ਹੈਗਾ ਨਾਲ ਹੀ ਮੇਰਾ ਨੰਬਰ ਹੈਗਾ 8360952100 ਹਉ ਦੀ ਮਦਰ ਆ ਗਈਆਂ ਮੇਰਾ ਨਾਮ ਜਨਵੀਰ ਰਾਏ ਹੈ ਤੇ ਮੇਰੀ ਬੇਟੀ ਆ ਉਹ ਪ੍ਰਕriti ਰਾਏ ਤੇ ਕਾਲਜ ਗਈ ਸੀ ਮੰਡੇ ਨੂੰ ਬੇਟ 9 ਵਜੇ ਕਾਲਜ ਜਾਂਦੀ ਸੀ ਤੇ 2:25 ਮਿੰਟ ਤੱਕ 2:30 ਤੱਕ ਘਰ ਆ ਜਾਂਦੀ ਸੀ ਬ੍ਰਦਰ ਨਾਲ ਉਹਨਾਂ ਨੇ ਬਸ ਉਹੀ ਵੀਡੀਓ ਦੇਖੀ ਆ ਕਿ ਕੁੜੀ ਉਸਨਾਂ ਤੇ ਪੂਰੇ 2:00 ਤੇ 10 ਮਿੰਟ ਤੇ ਡੇਲੀ ਕਾਲਜ ਛੁੱਟੀ ਹੁੰਦੀ ਸੀ ਉਸ ਦਿਨ ਉਹਨਾਂ ਦੀ ਇੱਕ ਦਿਨ ਪਹਿਲਾਂ ਫੇਵਲ ਹੋਈ ਆ ਦੂਸਰੇ ਦਿਨ ਉਹਨਾਂ ਦੇ ਮਤਲਬ ਕਿ ਰੋਲ ਨੰਬਰ ਮਿਲਲੇ ਸੀ ਉਹਨੇ ਬੇਟੀ ਨੇ ਸਾਨੂੰ ਘਰ ਨਹੀਂ ਦੱਸਿਆ ਕਿ ਅੱਜ ਮੇਨੂੰ ਰੋਲ ਨੰਬਰ ਉਸ ਦਿਨ ਕੁੜੀਆਂ ਵੀ ਬਹੁਤ ਘਟ ਆਈਆਂ ਸੀ ਤੇ ਉਹਨਾਂ ਦੀ ਕਲਾਸ ਨਹੀਂ ਲੱਗੀ ਤੇ ਕਾਫੀ ਕੁੜੀਆਂ 11 ਵਜੇ ਨਿਕਲ ਆਈਆਂ ਤੇ ਉਹ ਵੀ ਫਿਰ ਘਰ ਤੋਂ ਨਿਕਲ ਆਈ ਤੇ ਸਾਨੂੰ ਨਹੀਂ ਉਹਨੇ ਕੋਈ ਫੋਨ ਕੀਤਾ ਕਿ ਮੰਮਾ ਮੈਨੂੰ 11 ਵਜੇ ਛੁੱਟੀ ਹੋਣੀ ਆ ਜਾਂ ਪਾਪਾ ਜਾਂ ਭਈਆ ਮੈਨੂੰ 11 ਵਜੇ ਛੁੱਟੀ ਹੋਣੀ ਆ ਸਾ ਅਸੀਂ 2 ਵਜੇ ਤੇ ਬੇਟਾ 10 ਮਿੰਟ ਤੇ ਗਿਆ ਆ ਗਾੜ ਨੇ ਕਹਿ ਕੇ ਤੁਹਾਡੀ ਕੁੜੀ ਚਲੇ ਗਈ ਯਾ ਸਕੂਟੀ ਗਾੜ ਲੜਾ गिरਦੇ ਹੁੰਦਾ ਉਸ ਤੋਂ ਬਾਅਦ ਅਸੀਂ ਲੱਭਣਾ ਸ਼ੁਰੂ ਕਰ ਦਿੱਤਾ ਤੇ ਗੁੜੀਆਂ ਅਦੋਂ ਦੀ ਆਈ ਨਹੀਂ બસ ਕੋਈ ਛੋਟੇ ਨੇ ਕਾਲੇ ਪਾਰਟੀ ਦੀ ਗੱਲ ਕੀਤੀ ਹੈ ਮम्मा ਕੁੜੀਆਂ ਨੇ ਸਾੜੀ ਬੰਨੀ ਹੋਈ ਸੀ ਸਾਡੇ ਕਾਲਜ ਇਦਾਂ ਦੀ ਪਾਰਟੀ ਹੋਈ ਹੈ ਬਸ ਇਦਾਂ ਸਾਰੀਆਂ ਗੱਲਾਂ ਕੀਤੀਆਂ ਹਾਂਜੀ ਕੋਈ ਉਦਾਂ ਕੋਈ ਗੁੱਸਾ ਨਹੀਂ ਕੋਈ ਕੁਝ ਨਹੀਂ ਥੋੜਾ ਜਿਹਾ ਰੋਈ ਸੀ ਬਸ ਭਰਾ ਨੇ ਵੀ ਸਮਝਾਇਆ ਕਿ ਜੇ ਤੂੰ ਰੈਗੂਲਰ ਇੱਕ ਤੂੰ ਪੇਪਰ ਖਾਲੀ ਛੱਡ ਆਈਂ ਤੀ ਪੇਪਰ ਕਰਕੇ ਆਣਾ ਐ ਐਗਜ਼ਾਮ ਦੇ ਕੇ ਆਣਾ ਸੀ ਕੁਛ ਨਾ ਕੁਛ ਲਿਖ ਕੇ ਆਣਾ ਸੀ ਬਸ ਇੰਨੀ ਗੱਲ ਹੋਇਆ ਹੋਰ ਕੋਈ ਹੱਥ ਨਹੀਂ ਚੁੱਕਿਆ ਕੋਈ ਕਦੀ ਮਾਰਿਆ ਘੁਟਿਆ ਨਹੀਂ ਬਹੁਤ ਪਿਆਰ ਕਰਨੀਆਂ ਸੀ ਆਪਣੀ ਬੇਟੀ ਨੂੰ ਸਾਰੇ ਜਣੇ ਸਾਡੇ ਚਾਚਾ ਜੀ ਨਾਲ ਉਹਨਾਂ ਦੀਆਂ ਬੇਟੀਆਂ ਹੁੰਦੇ ਨਾਲ ਬੜੀ ਕਲੋਸ ਫਰੈਂਡ ਹੈ ਉਹ ਵਾ ਸਾਰਾ ਦਿਨ ਇੱਕੋ ਕ ਬੈਠੀਆਂ ਰਹਿੰਦੀਆਂ ਇਕੱਠੀਆਂ ਹੀ ਕਿੱਥੇ ਰਹਿੰਦੇ ਸੀ ਤੁਸੀਂ ਅਸੀਂ ਸੈਕਟਰੀ ਮੱਲਾ ਰਹਨੇ ਆ ਅਸੀਂ ਪ੍ਰਸ਼ਾਸਨ ਨੂੰ ਇਹੀ ਮੰਗ ਕਰਦੇ ਆ ਕਿ ਸਾਡੀ ਬੇਟੀ ਜਲਦ ਤੋਂ ਜਲਦ ਲੱਭੀ ਜਾਏ ਅਸੀਂ ਬਹੁਤ ਪਰੇਸ਼ਾਨ ਆ ਤਿੰਨ ਦਿਨ ਹੋ ਗਿਆ ਅਸੀਂ ਫਿਰਦੇ ਸਵੇਰ 7 ਵਜੇ ਤੋਂ ਸਾਰੇ ਰਿਸ਼ਤੇਦਾਰ ਸਾਰੇ ਭੈਣ ਭਰਾ ਇਕੱਠੇ ਲੱਗੇ ਹੋਏ ਆ ਤੇ ਕੋਈ ਹਜੇ ਤੱਕ ਸਾਨੂੰ ਪਤਾ ਨਹੀਂ ਲੱਗਾ ਜਿੰਨੂੰ ਵੀ ਪਤਾ ਲੱਗਾ ਹੱਥ ਜੋੜ ਕੇ ਮੈਂ ਬੇਨਤੀ ਕਰਦੀ ਆ ਕਿ ਸਾਨੂੰ ਇਨਫੋਮ ਕਰਨਾ ਅਸੀਂ ਆਪਣੇ ਫੋਨ ਨੰਬਰ ਦਿੱਤੇ ਹੈਗੇ ਆ ਜਿੱਥੇ ਵੀ ਕਿਸੇ ਨੂੰ ਸਾਡੀ ਕੁੜੀ ਲੱਭਦੀ ਆ ਉਹ ਸਾਨੂੰ ਕੋਈ ਨਾ ਕੋਈ ਫੋਨ ਕਰੇ ਇਸੇ ਦਾ ਘਰ ਵੀ ਬੈਠੀ ਹੋਈ ਆ ਤਾਂ ਵੀ ਸਾਨੂੰ ਦੱਸ ਦੇਣਾ ਕਿ ਅਸੀਂ ਬਹੁਤ ਪਰੇਸ਼ਾਨ ਹਾਂ